ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਸ ਸਾਰਿਆਂ ਨੂੰ।
ਹੌਲਾ ਕਾਹਤੇ ਬੋਲਦਾ?
ਸਤਿ ਸ਼੍ਰੀ ਅਕਾਲ ਜੀ।
ਹੌਲੇ ਹੁਣ ਟੁੱਟੇ ਤਾਰਨੇ ਪੈਣੇ 40 ਆਪੇ ਹੌਲੇ ਜਿਹਾ ਹੋ ਗਿਆ।
ਏ ਥੱਲੇ ਤਾਂ ਚੱਲ
45
ਥੱਲੇ ਕਿਹੜੇ ਜਾਉਂਗੇ ਹੁਣ?
ਸਤਿ ਸ਼੍ਰੀ ਅਕਾਲ ਜੀ। ਲੋ ਬਾਈ ਯੂਰੀਆ ਲਿਆਂਦਾ।
ਯੂਰੀਆ ਚੱਕ ਕੇ ਲਿਆਂਦਾ ਐਤਕੀ ਦੋ ਟੋਟਿਆਂ ਦੇ ਹਿਸਾਬ ਨਾਲ।
ਚੱਲ ਆ ਕੇ ਗਰੀਸ ਕਿਦੋਂ ਲਿਆ ਜੀ
ਬਿੰਦਰ ਵੀ ਲਿਆਇਆ ਤਾਂ
ਕਿੰਨੇ ਟੋਟੇ
ਦੋ ਟੋਟੇ
ਬਿੰਦਰ ਵਿੱਚੇ ਬਿੰਦਰ
ਲਏ ਬਿੰਦਰ?
ਨਾ ਮੈਂ ਤਾਰ ਲਿਆ ਆਪਣਾ।
ਹਿਸਾਬ ਨਾਲ ਯੂਰੀਆ ਲਿਆਂਦਾ
ਕਿੰਨੇ ਥੱਲੇ ਤੇਰੇ?
ਮੇਰੇ 45 ਥੱਲੇ ਤੇ।
ਕਿਹਨੇ ਸਾਰੇ
ਓਏ ਮੈਂ ਰੇਲ ਤੇ ਫੇਰ ਬੈਠੀ
ਮੈਂ ਹੀ ਤਾਰਨੇ ਤੇ ਹੋਰ ਕਿਤੇ ਤਾਰਨੇ ਤੇ
ਤੂੰ ਯਾਰ ਦੱਸ ਦਿੰਦਾ।
ਮੈਂ ਤਾਂ ਸਰ ਗਿਆ ਦਾ
ਜਵਾਬ ਇਹਦਾ ਜਵਾਬ ਇਹਦਾ ਹੀ ਦੇ ਦੇਣਾ ਮੈਂ।
ਦੱਸ ਦੋ ਜਵਾਬ ਇਹ ਤਾਂ ਜਵਾਬ ਦੇਣਾ ਦੱਸ
ਨਾ ਨਾ ਬਿੰਦਰ ਹੱਦ ਹੋ ਗਈ ਯਾਰ। ਦਾਦਾ ਸਹੀ।
ਨਾ ਨਾ ਤਾਰ ਤੇ ਕਿਆ ਲੱਗਿਆ
ਤੇ ਭਈ ਇਹ ਜਿੱਥੇ ਹੁਣ ਮੰਡੀ ਆ।
ਮੰਡੀ ਤੇ ਲੱਦ ਤੇ ਭਈਆਂ ਨੇ ਉਰੇ ਤਾਰਨੀ ਤੇ ਆਪ।
ਨਾ ਥੋੜੀ ਆਉਣਾ ਤਾਂ।
ਛੇ ਛੇ ਦਾ ਆਪ ਤਾਰੇ ਠੀਕ ਆ ਉੱਥੇ ਤਾਂ ਉਹਨਾਂ ਨੇ ਲੱਤਾਂ ਆਉਣਾ ਨਾ
ਉਹਦੇ ਸੱਤ ਬੰਦੇ ਤੇ
ਆਹੋ
ਇਹਨੂੰ ਦੋ ਥੈਲਿਆਂ ਦੇ ਵੱਧ ਨਾ ਪਾਇਓ ਨੇ ਜਿਹੜਾ ਬੀਜ ਲੈ ਕੇ ਆਇਆ ਤੂੰ।
ਸੱਤ ਬੰਦਿਆਂ ਨੂੰ ਗਿੜਾ ਨਹੀਂ ਪੈਣ ਦਿੱਤਾ ਲੱਦਣੇ ਨੂੰ
ਬੀਜ ਲੈ ਕੇ ਆਇਆ ਜਿਹੜਾ ਇਹਨੂੰ ਦੋ ਥੈਲੇ ਯੂਰੀਏ ਦੇ ਬਸ।
ਹਾਂ। ਉਹ ਮੈਂ ਇਕੱਠੇ ਪਾਉਂਗਾ।
ਹਾਂ ਡੇਢ ਦੇ ਦੋ ਤੇ ਵੀ ਘਟਾ ਦੀ ਬਸ। ਮੈਂ ਵੀ ਤਾਂ ਹੀ 40 ਥੈਲੇ
ਕਹ ਤੂੰ ਘਟਾ ਲਈ ਬਸ ਹੋਰ ਤਾਂ ਸਭ ਨੇ ਇਕੱਠੇ ਪਾਉਣਾ ਤੂੰ ਘਟਾ ਲਈ।
ਹਾਂ
ਨਾ ਮੈਂ ਤਾਂ ਪਿਛਲੇ ਸਾਲ ਘੱਟੇ ਪਾਇਆ ਉਹਦੇ ਚ। ਉਹ ਬੀਜ ਉਹ ਲਿਆਂਦਾ ਏ।
ਕਹਿੰਦਾ ਲੱਖ ਰੁਪਏ ਦਾ ਮਾਲ ਕਹਿੰਦਾ ਹੱਸ ਵੀ ਦਾ ਕਿੰਨੇ ਕਿੰਨੇ ਦਾ ਚਲੀ ਗਿਆ।
ਹੋਰ। ਚੱਲ ਸੜ
ਦਵਾਈਆਂ ਦੁਈਆਂ ਸਾਰੀਆਂ ਗੰਨੇ ਦੀਆਂ ਸਭ ਉੱਥੀ ਦੀਆਂ ਆਈਆਂ ਹੋਈਆਂ ਮੇਰੀਆਂ ਮਸਾਲੇ ਲਿਆ
ਲਿਆ ਹੋ ਕਿਹੜੀ
ਤੂੰ ਕਹਿਣਾ ਬਿੰਦਰ ਨੂੰ ਜਿਹੜਾ ਢੋਂਦੇ ਆ ਢੋਆਇਆ ਤੂੰ।
ਹੈ
ਹਾਂ
ਆ ਗਿਆ ਆ ਗਿਆ ਪੁੱਤ ਆ ਗਿਆ ਉਹ ਕਰੀਸ ਕੇ ਲਿਆ ਜਾ
ਇਹਨਾਂ ਕਿਹਾ ਨਹੀਂ ਜਵਾਬ ਦੇ ਦੇਣਾ ਜਦੇ
ਅੱਜ ਕਹੀਂ ਮਰ ਜਾ ਇਹਨੂੰ। ਉਹ ਅੱਜ ਬੁਲਾ ਕੇ ਆ ਜਾ।
ਕਿਹਨੂੰ?
ਕਿਆ ਸਿੱਧਾ ਹੋ ਕੇ ਟਰਾਲੀ 'ਚ ਆ ਜਾ
ਆ
ਨਾ ਨਾ ਨਾ।
ਦੋਹਾਂ ਨੇ ਚੱਕ ਕੇ
ਉਹ ਚਲੇ ਜਾ 735 ਚੱਲ।
ਨਾ ਬਈ ਨਾ।
ਉਹ ਦੋਹਾਂ ਨੇ ਚੱਕ ਕੇ ਲਿਆਈ ਜਾਣਾ।
735
ਹਾਂ।
ਇੱਥੇ ਇਹਨੇ ਲਾ ਕੇ ਵਿੱਚ ਰੱਖ ਦੇਣਾ। ਆ ਜਾ।
ਟਰਾਲਾ ਹੀ ਲੈ ਜਾਓ ਉੱਤੇ।
ਤੂੰ ਚੜਿਆ। ਆ ਜਾ ਛੇਤੀ।
ਇੱਥੇ ਲੈ ਜਾਓ ਟਰਾਲਾ।
ਬਿੰਦਰ ਆ ਕੋ ਤੇਰਾ ਆਉਣਾ ਤਾਂ।
ਉੱਤੇ
ਜਾਣੇ ਆ ਗਣੀ ਗਏ ਇਹਨੇ
ਹਾਂ ਹਾਂ ਵਧੀਆ ਰਿਹਾ ਮੈਂ ਇਕੱਲੇ ਨਹੀਂ ਤਾਰੇ ਤੇ ਪਾਪਾ ਚਕਾਈ ਗਿਆ ਮੈਂ ਇਕੱਲੇ ਹੀ ਚੱਕੀ ਗਿਆ।
ਹਲੇ ਬਿੰਦਰ ਨੂੰ ਕਹਿੰਦਾ ਮੈਨੂੰ ਦੱਸ ਦਿੰਦਾ ਤੇਰਾ ਭਰਾ ਕੀ ਹੁੰਦਾ
ਹਾਂ।
ਓ ਹਲੇ ਤੈਨੂੰ ਕਹਿੰਦਾ ਮੈਨੂੰ ਦੱਸ ਦਿੰਦਾ।
ਤੇਰੇ ਨਾਲ ਲੱਗਿਆ ਨਹੀਂ ਹੁਣ ਤੇਰੇ ਨਾਲ ਲੱਗਿਆ ਨਹੀਂ
ਚੱਲ ਵੀ
ਉਹ ਤੇ ਖਿੱਚ ਲਿਆ ਤੂੰ ਦੰਦ ਕੱਢੀ ਜਾਂਦਾ।
ਉਹ ਤੁਸੀਂ ਦੋ ਸਕੰਜੇ ਚ ਆ ਜਾਓ ਮੈਂ ਇਕੱਲਾ ਹੀ ਬਹੁਤ ਟ੍ਰੇਨ ਪਰ ਦੋ ਸਕੰਜੇ ਚ ਆ ਜਾਓ ਤੁਸੀਂ ਮੇਰੀ ਵੀ ਰਹਿੰਦੀ ਹੈਗੀ ਲੱਤ।
ਲੱਤ ਐਂ ਰਹਿ ਜਾਂਦੀ ਫੇ ਤੇਰੀ।
ਥੋੜੇ ਢੂਏ ਰਹਿ ਜਾਂਦੀਆਂ। ਹਾਂ। ਥੋੜੀਆਂ ਢੂਏ ਰਹਿ ਜਾਂਦੀਆਂ ਮੇਰੇ ਮੇਰਾ ਕੁਝ ਨਹੀਂ ਵਿਗੜਦਾ।
ਵਾਹ ਜੀ ਵਾਹ ਚਾਚੇ ਚਾਚੇ ਤੇਰੀ ਰੀਸਾਂ
ਲੈ ਛੱਡ ਲਾਗੋ ਮਾੜਾ ਸੀ ਸਿੱਧਾ ਜਿਹਾ ਗਿਰ ਤੇ ਕਰਨਾ।
ਤੇਰੀ ਰੀਸਾਂ ਕਿਆ ਕਰਨੀ ਆ?
ਲਿਆ।
ਨਹੀਂ
15 ਦੋ ਇਹਦੇ ਚ। 15
ਤਾਂ ਬਾਈ
ਤਿੰਨ ਕਿਹੜੇ ਹੋ ਜੂਗੇ
ਤਿੰਨ ਕਿਹੜੇ ਚਲੀ ਜਾਉਂਗੇ 15 15
20 ਕਰ ਲੋੜ ਯਾਰ।
ਵੀ ਵੀ ਲੈ ਜਾਓ ਯਾਰ ਉਹੀ ਕਿਆ।
10 ਹੋਰ ਲੱਦ ਕੇ ਪੰਜ ਆ ਲੱਦ ਲੋ ਨਾਲੇ ਡੱਕਾ ਚੱਕ ਹੋ ਜਾਊਗਾ।
35
ਉਹ ਫੇਰ ਇੱਧਰ ਟਰੈਕਟਰ ਬਾੜਨਾ ਪੈਣਾ ਹੈ। ਇਹਨੂੰ ਥੱਲੇ ਰੱਖ ਕੇ ਲਿਆਉਂਗੇ ਪਿਛਲੇ ਗੇੜੇ
ਇਧਰ 35000 ਦਾ
ਇਹ ਹੋਰ ਪਾਸੇ ਆ
ਪਿਛਲੇ ਗੇੜੇ ਥੱਲੇ
ਡਾਇਆ ਲਿਆ ਤਾ ਪਹਿਲਾਂ ਮੇਰਾ। ਉਹਦੇ ਚੋਂ ਮੇਰੇ ਕੋਲ ਮੈਂ ਕਹਿੰਦਾ ਸੱਤ ਕੁ ਥੈਲੇ ਰਹਿ ਗਏ, ਅੱਠ 10 ਥੈਲੇ ਹੋਣੇ ਬਸ।
ਆਪ ਹੀ ਖਾਈ ਜਾਂਦੇ ਵਿੱਚੇ
ਨਹੀਂ ਨਹੀਂ ਗੰਨੇ 'ਚ ਪਾਤਾ ਬਸ ਹੁਣ। ਗੰਨਾ ਕਿਤੇ
ਆਹ ਯੂਰੀਆ ਖਤਮ ਹੋ ਗਿਆ ਸਾਡਾ ਸਾਰਾ ਹੀ।
ਉਹ ਚਾਚਾ ਕੇ ਚੱਕ ਯਾਰ
ਕਹਿ- ਕਹਿ- ਕਹਿਣੇ
ਆ ਨਵਾਂ ਆਇਆ ਵਾ ਹੁਣ
ਮੈਂ 25000 ਦਾ ਉਦੋਂ ਲਿਆ।
ਦਾ ਕਹਿ- ਕਹਿਣੇ ਦਾ ਕੰਮ ਆ ਉਹ ਵੀ ਖਰਚਾ ਨਹੀਂ ਗੰਨੇ ਪਰ ਆਉਂਦਾ ਗੰਨੇ 'ਤੇ ਬਹੁਤ ਖਰਚਾ ਆਉਂਦਾ।
ਮੈਂ ਮੈਂ 25000 ਦਾ ਸਮਾਨ ਉਦੋਂ ਲਿਆ 45000 ਦਾ ਅੱਜ।
ਹਾਂ ਨਹੀਂ ਕਹਿੰਦਾ
ਤਾਂ ਉਹ ਸਾਨੂੰ ਨਹੀਂ ਪਤਾ ਬਈ ਸਾਡੇ ਦਾ
ਲੈ
ਗੰਨੇ 'ਤੇ ਖਰਚਾ ਬਹੁਤ ਆਉਂਦਾ।
ਰੋ ਜੀ ਇੱਥੇ ਰੱਖ ਦੇ ਇੱਥੇ ਆ ਟਰੈਕਟਰ ਪਰ ਰੱਖ ਦੇ ਇੱਥੇ।
ਆ ਰੱਖਿਓ ਜੀ। ਇੱਧਰ ਆ ਇੰਨੇ ਵੀ ਖਰਚਾ ਆਉਂਦਾ ਤਾਂ ਜਾ ਕੇ ਚੀਨੀ ਬਣਦੀ।
ਹੋਰ? 1 2 3
ਤਾਂ ਜਾ ਕੇ ਮਿੱਠਾ ਮਿਲਦਾ ਹੈਗਾ ਸਾਨੂੰ।
7
ਸ਼ੂਗਰ।
ਹੈ
ਤਾਂ ਜਾ ਕੇ ਸ਼ੂਗਰ ਬਣਦਾ।
ਬੇਟਾ ਦੂਜੇ ਮੇਰੇ ਪੈਰਾਂ ਚੋਂ ਛੱਡ
ਤਾਂ ਜਾ ਕੇ ਦਾਰੂ ਚ ਪੈਂਦੇ ਜੀ।
ਉਹ ਤੇ ਗੇਰ ਪੈ
ਤਾਂ ਜਾ ਕੇ ਦਾਰੂ ਬਣਦੀ। ਆ ਜਾ
ਇਹ ਵੀ ਛੱਡ ਨਾਲ ਇਹਨੂੰ ਵੀ ਨਾਲ ਛੱਡ ਲਾ। ਉਹ 45 ਕਿਲੋ ਥੈਲਾ ਦਾ ਮੈਂ ਤੇ ਹੈਰਾਨ ਆ ਬੰਦੇ ਨੂੰ।
ਉਹ ਹੌਲੀ ਹੌਲੀ ਉਹ ਹੁਣ ਉਹ ਕਰਨਾ
ਚੱਕ ਕੇ ਮਾਰ ਉੱਪਰ ਨੂੰ ਡੱਡਾ ਡ- ਇਹਦੇ।
ਮਾਰ ਇੱਥੇ ਇੱਥੇ ਲਾ ਕੇ ਚੱਕੀ ਜਾਣਾ
ਉਹ ਤੂੰ ਲਾ ਦੇ
ਓਏ
ਇੱਥੇ ਤੇ ਮਾਰੇ ਕਰ ਆਏ ਆਏ ਮਾਰੇ
ਆ ਚਾਚਾ ਕਰ ਚੱਕੀਆਂ ਟੋਟੇ ਨੂੰ ਦੇਖ ਲਾ।
ਯੂਰੀਆ ਨਾ ਮਾਰ ਜਮਾਂ ਹੀ
ਭਾਨਾ ਦਿਓ।
ਯੂਰੀਆ ਗਰਮ ਪਿਆ ਕਹਿੰਦਾ।
ਨਵਾਂ ਪੈਕ ਹੋ ਕੇ ਆਇਆ
ਅੱਛ
ਹੈਲੋ। ਆਹੋ ਆ ਚੰਗਾ
ਓਏ ਇੰਗਲੈਂਡ ਵਾਲੇ ਯਾਰ ਬੇਲੀ ਆ ਗਏ।
ਚੱਲ ਜੀ
ਹੋਰ ਕਿੱਦਾਂ ਫਿਰ ਜੀਬੀਪੀ
ਵਧੀਆ ਐਨ ਓਕੇ ਜੀਵੀਪੀ ਡਾਊਨ ਹਾਲੇ
4 4 12 12 15 ਕੁ ਲੱਦ ਲੈ ਹਾਂ ਹਾਂ ਲਿਆ ਹੋਰ 15
ਜਗਦੀਪ ਕੋਈ ਅੰਗਰੇਜ਼ੀ ਤੁੱਕ ਤਾਂ ਸੁਣਾ ਦੇ ਯਾਰ
ਉਹ ਇੰਗਲੈਂਡ ਦੀ ਭਾਸ਼ਾ ਦੇ ਪੈਂਦੇ ਭਾਈ।
ਅੰਗਰੇਜ਼ੀ ਤੁੱਕ ਤਾਂ ਸੁਣਾ ਦੇ
ਅੰਗਰੇਜ਼ੀ ਆਉਂਦੀ ਹੁੰਦੀ ਉੱਥੇ ਹੀ ਰਹਿ ਜਾਣਾ ਤਾਂ। ਪੰਜਾਬੀ ਦੇ ਪੱਟੇ ਦੌਰੇ ਆ ਗਏ
ਇਹ ਜਿਹੜੇ ਸੱਤ ਸਾਰੇ ਮੈਂ 40 ਯੂਰੀਏ ਦੇ
ਹੋਰ
ਇਹਦੀ ਕਿਆ ਫਰਕ ਲੱਗਿਆ ਇੰਗਲੈਂਡ ਦਾ ਤੇ ਪੰਜਾਬ ਦਾ?
15 ਟਾਇਰ
ਅੰਗਰੇਜ਼ ਓਏ
ਜਿਹੜੀਆਂ ਚੀਜ਼ਾਂ ਦਾ ਫਰਕ ਉਹ ਬਹੁਤਾ ਜ਼ਿਆਦਾ।
ਹੋਰ ਲਿਆ ਟੋਟਾ
ਹੂੰ
ਜਿਹੜੀਆਂ ਦਾ ਹੈ ਨਹੀਂ ਉਹਨਾਂ ਦਾ ਜਮਾ ਹੀ ਨਹੀਂ ਹੈਗਾ। ਖਾਣ ਪੀਣ ਖਾਣ ਪੀਣ ਦਾ ਫਰਕ ਮੌਸਮ ਮੌਸਮ ਦਾ ਬਹੁਤ ਫਰਕ
ਕਿਹੜੀ ਚੀਜ਼ਾਂ ਦਾ ਖਾਣ ਪੀਣ ਦਾ ਫਰਕ ਆ ਉਸੇ ਦਾ ਉਹਦੇ ਨਾਲੋਂ ਜ਼ਿਆਦਾ ਕੁਆਲਿਟੀ ਹੈ ਮੌਸਮ ਦਾ ਵੀ ਕੁਆਲਿਟੀ ਫਰਕ ਆ ਨਾ।
ਬਹੁਤ ਫਰਕ
ਹਵਾ ਜ਼ਿਆਦਾ ਸ਼ੁੱਧ ਸ਼ੁੱਧ ਔਰ ਨਾਲੋਂ
ਉੱਥੇ ਤਿੰਨ ਆਏ ਕਿ ਉਹ ਲੈਵਲ ਜਾ ਉਰੇ ਕਿੰਨਾ?
ਓ ਤੇਰੇ ਮੈਂ ਚਾਬੀਆਂ ਦੀਆਂ
ਪਤਾ ਨਹੀਂ ਕਿੰਨਾ ਹੋਰ 300 ਹੋਣਾ ਹੋਰ ਤਾਂ।
300
ਗ- ਗੱਡੀ ਦੇਖੀ ਫੋਨ ਕਿੰਨਾ ਆਉਂਦਾ?
ਇੰਨੇ ਕੁ ਫਰਕ ਆ ਇਹਦੇ ਪਰ ਨਹੀਂ ਆਉਣਾ ਹੈ ਇਹਦੇ ਪਰ ਤੇਰੇ
ਕੀ ਚੀਜ਼
ਆਈਫੋਨ ਚ
ਬਾਈ ਤੂੰ
ਆਈਫੋਨ ਪਰ ਆਊਗਾ
ਆਉਂਦਾ ਹਾਂ
ਚਾਬੀਆਂ ਲੈ ਗਿਆ ਤਾਂ ਮੇਰਾ ਜਿੰਦੇ ਦੇ ਨਾਲ ਸਮਾਰ
ਉਹ ਟੂਲ ਚ ਪਈਆਂ ਯਾਰ।
ਕਰਤਾ ਜਿੰਦਾ ਇਕੱਠਾ।
ਸਮਾਰਾ ਜੀ ਪਹੁੰਚ ਵੀ ਕਰ ਦੋ ਇੱਥੇ ਧੱਕੇ ਬੰਦ ਕਰਨੇ ਸਾਤੇ ਵੇ ਹੁਣ ਡੋਲ ਬਹੁਤ ਟੌਪ ਦੀ ਪਾਉਂਦਾ ਕਹਿੰਦਾ।
ਹਾਂ ਐਨ ਸੈੱਟ
ਹੈ?
ਡੋਲ ਵਧੀਆ ਪਾਉਂਦਾ ਕਹਿੰਦਾ ਹੁਣ।
ਕੌਣ ਕਹਿੰਦਾ? ਕੌਣ ਕਹਿੰਦਾ?
ਫੋਨ ਦੀ ਆਪਣਾ
ਹੂੰ। ਮੇਰਾ ਫੋਨ ਤਾਂ ਇਹਦੇ ਵਿੱਚ ਪਿਆ ਜੇਬ 'ਚ ਮੈਨੂੰ ਲੱਗਦਾ।
ਸੈੱਟ ਕਰਨਾ ਪੈਣਾ ਤਾਂ ਮੈਂ ਚਾਬੀ ਦੇ ਮੈਨੂੰ ਪਹਿਲਾਂ।
ਭਾਈ ਇੰਗਲੈਂਡ ਹੀ ਐ ਇਹਨੂੰ ਸਾਡੀ ਭਾਸ਼ਾ ਹੁਣ ਸਮਝ ਨਹੀਂ ਆਉਂਦੀ ਇੰਨੀ।
ਲੈ
ਅੰਗਰੇਜ਼ੀ ਬੋਲੇ ਕਰੋ ਭਾਈ ਹੁਣ ਇਹਨੂੰ।
ਅੰਗਰੇਜ਼ੀ ਬੋਲੇ ਕਰੋ। ਜਾਨੇ ਆਈਲੈਟਸ ਦੀਆਂ ਕਲਾਸਾਂ ਲੱਗ ਆਉਂਦੇ
ਕਿਆ ਕਰਾਉਣਾ ਤੈਂ?
ਉਹ ਮੈਂ ਉਹ ਦੇਖਣ ਲੱਗਿਆ ਤਾ ਇਹ ਕਹਿੰਦਾ ਉਹ ਦੇਖਣਾ। ਏਅਰ ਇੰਡੈਕਸ
ਜਗਦੀਪ ਤੂੰ 2 ਮਹੀਨੇ ਰਿਹਾ ਆ ਤੈਨੂੰ ਕੋਈ ਫਰਕ ਨਹੀਂ ਪਿਆ ਯਾਰ।
ਕਾਹਦਾ
ਇੱਥੇ ਦੋ ਦੋ ਮਹੀਨੇ ਭਈਏ ਨੱਚ ਵਜਾ ਤੇ ਹਿੰਦੀ ਬੋਲਣ ਲੱਗ ਜਾਂਦੇ ਆ ਹਾਂ ਦੇਖੀ ਗੱਲ ਕਰਦੇ।
ਉਹ ਬਾਈ 2 ਮਹੀਨੇ ਦਾ ਲਾਇਆ ਯਾਰ 260 ਆ ਜਗਦੀਪ
ਹੈਂ?
ਗੱਲ ਤਾਂ ਠੀਕ ਆ
260 ਉੱਥੇ ਤਿੰਨ ਆ ਬਾਈ ਉੱਥੇ ਦਾ ਵੀ ਕਰ ਲਾ ਚੈੱਕ ਤਿੰਨ ਹੋਣਾ।
ਹਾਂ 260 ਆ ਬਾਈ ਉਰੇ
ਕਿਆ ਕਿਆ ਹੱਦ
260 ਆ ਉਰੇ।
ਪੋਲਿਊਸ਼ਨ
ਇੰਗਲੈਂਡ ਦਾ?
ਉੱਥੇ ਕਿੰਨਾ ਹੈ?
ਤਿੰਨ।
ਪ੍ਰਦੂਸ਼ਣ ਉਰੇ ਕਿੰਨਾ ਹੈ?
ਹੂੰ 260
ਵਾ ਇੰਨੇ ਦਰਖਤ ਲਾਏ ਵੇ ਸੀ ਫੇਰ ਪ੍ਰਦੂਸ਼ਣ ਜ਼ਿਆਦਾ ਉਰੇ।
ਲੈ ਫਿਰ ਹੁਣ ਅਸੀਂ ਕਰੇ ਆ।
245 ਹੈ
ਕਿਹੜੀ ਜਗ੍ਹਾ ਦਾ ਤੂੰ?
ਜਿੱਥੇ ਦਾ ਮਰਜ਼ੀ ਕਰ ਲਾ।
45 ਲੱਖ ਹੋ ਗਈ ਵੀਡੀਓ ਚੂੜਾ ਕਿੱਥੇ ਹੁੰਦੀ
ਲੰਡਨ ਦਾ ਕਰਦੇ ਇੰਗਲੈਂਡ ਦਾ ਗੱਲ।
ਉਹ ਯਾਰ ਟੱਪ ਜੂਗੀ ਅੱਜ ਰਾਤ ਰਾਤ ਆ।
ਦੇਖੋ ਜੀ ਬਹੁਤ ਪਿਆਰ ਦਿੱਤਾ ਲੋਕਾਂ ਨੇ ਰੀਲ ਨੂੰ।
ਹਾਂ ਪਿਆਰ ਵੀ ਦਿੱਤਾ ਅਹ ਬਦਮਾਨ ਵੀ ਬਹੁਤ ਤੇ। ਜਗਦੀਪ ਨੇ ਨਹੀਂ ਕਰਿਆ ਕਮੈਂਟ ਚੁੱਭਦਾ ਸਾਨੂੰ ਜਗਦੀਪ।
ਕਾਹਦਾ ਨਹੀਂ ਰਿਪਲਾਈ ਰਿਪਲਾਈ ਕਰਨ ਲੱਗ ਗਏ ਤੇ ਬਾਈ ਬੰਦੇ ਤਾਂ ਨਹੀਂ ਕਰਿਆ।
ਲੈ।
ਤਿੰਨ ਆ ਬਸ ਦੋ ਆ।
260 ਹੋਵੇ ਇੰਨਾ ਫ਼ਰਕ ਹੈ।
ਇੰਨਾ ਫ਼ਰਕ ਆ।
ਉਹ ਮੀਂਹ ਬਹੁਤ ਦੱਸਿਆ ਵਾ ਉੱਥੇ ਤਾਂ।
ਪੈਂਦਾ ਹੀ ਰਹਿਣਾ ਉੱਥੇ ਤਾਂ।
ਉਹਦਾ 20 ਪਈ ਜਾਂਦਾ।
ਆ ਇਹਨੂੰ ਮੇਰੇ ਇੱਥੇ ਦਾ ਲਾ ਦੇ ਕਿਤੇ ਮੈਂ ਲੰਡਨ ਨਹੀਂ ਦਿਖੀ
ਉਰੇ ਕਰਦਾ ਕੁਛ
ਹਾਂ ਕਿਤੇ ਉੱਤੇ ਤੇ ਦੇਖੀ ਜਾਵੇ
ਜਾਵਾਂ ਵੀ ਲੈ ਸਵੇਰੇ ਮੀਂਹ ਵੀ ਮੀਂਹ ਦੱਸਿਆ ਹੋਇਆ।
ਐ ਕਰ ਲੈ ਇਧਰ ਕਰ ਲਾ ਦੂਸਰੇ ਨੂੰ ਕਰ ਲਾ ਹਾਂ।
ਹਾਂ ਕਿਤੇ ਮੈਂ ਕੱਲ ਉੱਠ ਗਿਆ
ਕਿਤੇ ਮੋਟਰਾਂ ਬੰਦ ਕਰਕੇ ਘਰਾਂ ਬਾਈ ਵੀ ਪੈ ਜਾਣਾ।
ਚਲੋ
ਚੱਲ ਚੱਕ।
ਆਏ ਮੁੜ ਕੇ ਆ ਗਏ। ਗੁਰਿੰਦਰ ਬੈਠ ਚੱਲ ਚੱਲੀਏ ਜਾ
ਆਇਆ ਓਏ। ਕਢਿਆ ਚੱਲੇ ਸੀ। ਚੱਲੇ ਘਰ ਨੂੰ ਆਇਆ।
ਕਰ ਨੂੰ ਜਾ ਖੇਲੀ ਜਾਣ ਦੇ ਖੇਲੀ ਜਾਣ ਦੇ। ਖੇਲ ਲੈ ਉਰੀ
ਉਰੀ ਖੇਲਣਾ
ਉਹ
ਖੇਲ ਲੈ ਖੇਲ ਲੈ
ਉਰੀ ਉਰੀ ਹੈ ਤੁਸੀਂ?
ਖੇਲ ਆ ਹਾਂ।
ਚਲੋ ਫਿਰ।
ਲਾਖਾਪਤੀ ਵੀ ਗੇੜਾ ਜਿਹਾ ਮਾਰ ਕੇ ਮੁੜ ਜਾਂਦਾ ਭਾਂਡੇ ਨਹੀਂ ਲਿਆਉਂਦਾ ਚੱਕ ਕੇ ਹਲੇ।
ਲਾਖਾਪਤੀ ਵੀ ਜਿੱਦਾਂ ਲਾਖਾਪਤੀ ਕਰੋੜਪਤੀ ਨਹੀਂ ਬਣਿਆ ਇਹ। ਜਿੱਦਾਂ ਆਇਆ ਲਾਖਾਪਤੀ ਹੋਇਆ ਇਹ।
ਲਾਖਾਪਤੀ
आने वाला था वो
ਦਿਹਾੜੀ ਲਾ ਦੇ ਇੱਕ ਫਿਰ।
आने वाला था वो भी नहीं आया।
ਮੈਂ ਕਹਿੰਦਾ ਤੁਹਾਨੂੰ ਦਿਹਾੜੀ ਲਾ ਦੇ
ਹਾਂ
अच्छा एक दो एक दो रोज के बाद लगा देगा।
ਨਾਲਾ ਸਾਫ਼ ਕਰ ਲੈ ਹਾਂ ਨਾਲਾ ਸਾਫ਼ ਕਰ
ਅੱਛਾ ਆਇਆ ਫਿਰ ਇੱਧਰ ਬੈਠ ਇੱਥੇ ਬੈਠ
ਉਹ ਰਹਿਣ ਦੇ ਉਹ ਟਰਾਲੇ 'ਚ ਜਾਣ ਦੇ ਯਾਰ ਇਹਨੂੰ ਉੱਥੇ ਹੀ ਖੇਲ।
ਜਿਹੜੀ ਮਜ਼ਦੂਰੀ ਚਾਹੀਦਾ ਹੋਵੇ ਭਾਈ ਦਾਦੀ।
ਉਹ ਟਰਾਲੇ 'ਚ ਚੱਲ।
15 ਦੀ 45 ਥੱਲੇ ਆ ਗਏ।
फिर हमारे कोई ख्याल है तीन तीन चार रोज में हम चल भी जाएगा।
ਚੱਲ ਚਲੇ ਜਾਏਗਾ?
फिर बूढ़ी सला के लड़खड़ा गया।
ਬੁੜੀ ਲੱਗ ਲਾ
ਉਹਦਾ ਜੀ ਨਹੀਂ ਲੱਗਦਾ
वो उस बार भी गया था वही कर, कारण हुआ चाहे मैं चला गया था।
ਢਿੱਲੀ ਹੋ ਗਿਆ।
हम्म तेने दिवाली रोज चला गया।
हाँ।
ਹਾਂ
ਉਹ ਫਿਰ ਤੇਰਾ ਹੇਜ ਕਰਦੀ ਆ।
हाँ अब फिर ठीक हो गया है अब ठीक है मैं हमको एक हफ्ता एला हुआ वहाँ घर से चल रहा
ਉਹ ਮਾੜਾ ਇਹਨੂੰ ਚੜਾ ਦੇ ਟਰਾਲੇ ਫਿਰ ਇਹਨੂੰ ਫੜ ਕੇ ਬਹਿ ਪਿੱਛੇ ਬਹਿ ਜਾ ਬਾਪੂ ਯਾਰ।
माता माए है कुछ भी है जो
ये सब सोच गया बोलता है
ਆ ਲੈ ਜਗਦੀਪ ਨੇ ਅੰਗਰੇਜ਼ੀ ਨਹੀਂ ਬੋਲਦੀ ਪਰ ਹਿੰਦੀ ਬੋਲਦੀ ਤੇ
ਫਿਰ ਜਾ ਫਿਰ ਛੇਤੀ ਯਾਰ ਗੱਡੀ
आए हुआ पर बोलता
ਅਸਰ ਅਸਰ ਅਸਰ।
ਪੰਜ ਮਿੰਟ ਚ ਦੇ ਲੈ ਭਾਸ਼ਾ।
ਹਾਂ ਹਾਂ।
ਆ ਦੇ ਲੈ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ
ਤੂੰ 2 ਮਹੀਨੇ ਲਾ ਗਿਆ ਇੱਧਰ 10 ਮਿੰਟ ਚ ਦੇ ਲੈਂਦਾ।
क्या दौड़
ਜਿਹੜੇ ਟਰਾਂਸਲੇਟ ਹੋ ਗਈ ਦੇ ਲੈ।
ਨਾ ਠੀਕ ਹੈ ਜੋ ਮਾਤਾ ਮਾਤਾ ਇਹ ਕੱਲਾ ਇਕਲੌਤਾ ਬੇਟਾ ਉਸਕਾ
ਮਾਤਾ
ਬਹਿ ਜਾ ਬਹਿ ਜਾ
ਇਕਲੌਤਾ ਲੜਕਾ ਉਸਕਾ।
ਹੈ
ਇਹ ਇਕੱਲਾ ਹੀ ਹੈ ਅਕੇਲਾ ਹੀ ਹੈ।
ਇਕਲੌਤਾ ਲੜਕਾ ਉਸਕਾ।
ਹਾਂ ਅਕੇਲਾ ਹੀ ਆ।
ਚਲੋ ਜੀ
ਤਿੰਦੇ ਨੇ ਬਣਾਇਆ ਤਾਂ ਹਿੰਦੀ ਚੈਨਲ
ਚੱਕ ਲੈ
ਉਹੀ ਕਿ ਵਿੱਚ ਬਹਿ ਜਾ ਇਹਨੂੰ ਫੜ ਕੇ।
ਉਹ ਕੁਝ ਨਹੀਂ ਹੁੰਦਾ ਫੜ ਕੇ
ਚੱਲ ਮੈਂ ਨਾਲੇ ਹੈ ਫੜ ਕੇ ਬਹਿ ਜਾ ਛੇਤੀ ਕਾਈ ਹੋਣੀ ਹੈ ਬੈਠਾ ਹੈ ਕਿ ਬੜੀ ਫੜ ਕੇ ਬੈਠਾ ਚੱਲਿਆ ਤੇਰੀ ਕੋਲ
ਬੈਠਾ ਦੇ ਲੈ ਰੱਖਣਾ ਉਹ
ਅਗਲੇ ਗੇੜੇ ਤਾਰੂਗੇ। ਖੜ ਜਾ ਮਾੜਾ ਠੰਡਾ ਪੀਏ ਲਈਏ।
ਫੇਰ ਤੈਨੂੰ ਕਰਨੇ ਪੈਣੇ ਆ ਆਮ ਵੀ ਉਹਨੇ ਨਾ ਕੇ ਲੰਘ ਜਾਣਾ।
ਤਾਰ ਦੂੰਗਾ
ਬਾ ਠੀਕ ਬਾ ਠੀਕ।
ਤਾਰ ਦੇਣਾ ਯਾਰ ਅਸੀਂ
ਹਾਂ ਵੀ ਜਰਾ।
ਪੀਣਾ
ਕਰ।
ਇੱਧਰ ਸਤਿ ਸ੍ਰੀ ਅਕਾਲ ਬੁਲਾ ਪਹਿਲਾਂ
ਇਲਤਵਾ ਕਰਦਾ ਬਈ ਇਹ ਇਹਦੇ ਪਰ
ਹਾਂ
ਵਾਹ ਜੀ ਵਾਹ।
ਡੰਡਾ ਘੁੰਮਣਾ ਆ ਅੱਜ ਤਾਂ ਬੁਲਾਤੀ ਥੱਲਾ ਉਤਰ ਜਾ ਸ਼ਾਬਾਸ਼ ਸ਼ਾਬਾਸ਼
ਕਬੂਲ ਕਰਿਓ ਜੀ ਭਾਈ
ਵਾਹ ਜੀ ਵਾਹ।
ਸ਼ਾਬਾਸ਼ ਦਵਾਂ ਵਾਹ ਬਈ ਵਾਹ ਉਹਦਾ ਕਬੂਲੇ ਕਰ ਲਿਓ ਬਹੁਤ ਜ਼ੋਰ ਲੱਗਿਆ ਨਹੀਂ ਸਤਿ ਸ੍ਰੀ ਅਕਾਲ ਹੀ ਕਹਿੰਦਾ ਇਹ ਸਤਿ ਸ੍ਰੀ ਅਕਾਲ ਜੀ।
ਮੈਂ ਕਬੂਲੇ ਕਰ ਲਿਆ ਹੁਣ ਔਖੀ ਬੁਲਾਈ ਇਹਨੂੰ ਤਾਂ।
ਫੇਰ ਕਹਿ ਇੱਕ ਵਾਰ ਸਤਿ ਸ੍ਰੀ ਅਕਾਲ ਕਹੀਂ ਹਾਂ ਦੋ ਹੱਥ ਜੋੜ
ਹਾਂ
ਇੱਧਰ ਨੂੰ ਦੇਖ ਕੇ ਗਿਆ
ਕੇ
ਉਹ ਠੰਡਾ ਦੇਖਦਾ ਹੁਣ ਇਹਨੂੰ ਕੋਈ ਗੱਲ ਨਹੀਂ ਹੋਰ।
ਸਾਡੇ ਕੋਲ ਬਦੇ
ਹੈ ਨਾ
ਅੰਦਰ ਤੋਂ ਉਤਰ ਦੇ
ਇਹ ਆ ਦੇ ਆ ਦੇ ਆ ਦੇ ਆ ਦੇ।
ਉਹ ਦੇਖੀ ਫੜੀ ਇਹਨੂੰ
ਗਿਰਨਾ ਜਾਈ। ਥੱਲੇ ਤਾਂ ਨਾ ਹੁਣ।
ਨਾ।
ਥੱਲੇ ਪਹਿਲਾਂ ਇਹਨੂੰ ਪਿਲਾ ਦੇ ਤੂੰ ਘੁੱਟ ਕ।
ਹਾਂ ਇਹਨੂੰ ਦੇ ਛਿੱਟਾ ਪਹਿਲਾਂ।
ਲਾਈਨ ਰੱਖਣਾ ਮੜੀ
ਕੀ ਹੋਇਆ?
ਮੈਂ ਢੱਕਣ ਗਿਆ ਹੁਣ
ਹਾਂ ਆਪਣਾ ਬਾਈ ਬਸ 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 ਬਸ। ਉਹ ਬਸ ਉਹਨੂੰ ਦੇਣਾ।
ਫੜੋ ਗਲਾਸ।
ਲੈ ਸੁੱਚੇ ਗਲਾਸ ਚ ਕਿੱਧਰ ਆ ਉਹ ਆ
ਆ ਗਿਆ
ਲੈ ਲੈ ਲੈ
ਆ ਪਾਈ ਯਾਰ ਭੋਰਾ ਲੈ ਇਹਦੇ ਚ।
ਆਹੋ ਠੀਕ ਆ ਕਾ ਝੂਠੇ ਕਰਾ ਦੋ ਮੈਂ ਨਹੀਂ ਪੀਣਾ ਕਹਿੰਦਾ ਸੁੱਚਾ ਕਰਾ ਦੇ।
ਹਾਂ ਠੀਕ ਹੈ।
ਆ
ਠੀਕ ਹੈ ਬਾਈ
ਠੀਕ ਆ ਫਿਰ ਉਹ ਝੂਠ ਮੂਠ ਬੁਲਾਈ ਜਾਂਦੇ ਆ।
ਆ
ਝੂਠ ਮੂੜ ਨਹੀਂ ਉਹਨੂੰ ਐ ਵੀ ਘੁੱਟ ਭਰ ਗਿਆ ਵਿੱਚ ਤੇ ਵੀ ਘਟ ਗਿਆ।
ਹਾਂ, ਨਾ ਨਾ ਆ
ਹੈ
ਘਟ ਗਿਆ
ਝੂਠਾ ਹੀ ਆ ਝੂਠਾ ਆ।
ਸੁੱਚਾ ਪੀਣਾ ਦਾ?
ਕਿਹੜਾ ਪੀਣਾ ਹੁਣ ਕਿਹੜਾ ਕਿਹੜਾ ਸੁੱਚਾ ਕਿਹੜਾ ਝੂਠਾ ਹੁਣ ਦੱਸ।
ਹੁਣ ਦੱਸ ਕਿਹੜਾ ਪੀਣਾ
ਦੋਵੇਂ ਝੂਠੇ ਆ।
ਦੱਸ ਕਿਹੜਾ?
ਮੈਨੂੰ ਪਤਾ ਹੈ।
ਡੋਲ ਨਾ ਲਈ।
ਮੈਨੂੰ ਪਤਾ ਹੈ ਤੁਸੀਂ ਇਹਦੇ ਸੁੱਚੇ ਵਾਲੇ ਚ ਘੱਟ ਪਵਾਇਆ ਹੈ ਕਿ ਮੈਂ ਤੁਹਾਡਾ ਜੁੱਠਾ ਪੀਵਾਂ।
ਹਾਂ ਇੱਕ ਚ ਨੀਤ ਹੈ ਇੱਕ ਝੂਠਾ ਕਰਿਆ ਪਿਆ ਨੇ
ਆਹਾ
ਬੰਦੇ ਕਰਦੇ ਨੇ। ਪਹਿਲੇ ਦਿਨ ਚਾਤੇ ਉੱਥੇ।
ਲਿਆ ਵੀ ਲਿਆ ਮੁੰਡਿਆ।
ਉਹ ਬਾਜੀ ਚੱਲੀ ਜਾਂਦੀ ਹੈ
ਠੀਕ ਹੈ ਤੇ ਸੁਨਹਿਰੀ ਤੇ ਲਿਆਂਦਾ ਜੀ
ਹੈ
ਨਾ
ਕਿੱਥੋਂ ਲਿਆਂਦਾ ਮਾਟੀ ਦੇ
ਪਾਣੀ ਵੀ ਆਉਂਦੀ ਸੀ
ਨਾਲੇ ਕਹਿੰਦੇ ਖਾਲਸੇ ਦੇ ਦਿੱਤਾ ਜਾਂਦਾ
ਹਾਂ ਸੇ ਰੇ ਥੋੜੂ ਹੈ
ਅੱਛਾ ਦਵਾਈਆਂ।
ਬਾਪੂ ਕਿੰਨੇ ਥੈਲੇ ਹੋ ਗਏ?
ਇੱਕ ਹੋਰ ਲਿਆ। 15 ਹੋ ਗਏ।
ਬਸ ਇੱਕ ਕਿਹੜਾ 15 ਦਾ ਹੋਰ
ਬਾ ਬਹੁਤ ਆ
4 4 12 12 ਤੇ 13 14 15
ਕਰ ਲੈਣਾ ਬਸ ਫਿਰ ਫਿਰ ਠੀਕ ਆ 15 ਕਿਹੜਾ ਕਰ ਲੈ।
ਲਿਖੇ ਹੁਣ 15 ਹੈਗੇ ਉੱਪਰ?
ਉਹ ਕਿਤੇ ਵੇਚਣੇ ਆ?
ਇਹਨੇ ਨਾ
ਹਾਂ।
10 5 ਢਾਈ ਦੇ 15 ਹੋ ਗਏ।
ਬਸ ਠੀਕ ਹੈ ਚੱਲ
ਚਾਚਾ ਇੰਨਾ ਮੈਂ ਤੇਰਾ।
ਚੱਲ
ਚਲ ਆ ਜਾ ਓਏ।
ਆਇਓ।
ਖਲਾਸੀ ਨੂੰ ਤੇ ਬਣਾ
ਚਲੋ ਆ ਗਿਆ
ਚਾਚਾ ਕਿੱਥੇ ਚਾਚਾ?
ਏ ਉਹ ਖਲਾਸੀ।
ਦੁਪਹਿਰ ਤੱਕ।
ਦੁਪਹਿਰ ਤੱਕ ਪੜਿਆ ਚਾਚਾ ਕਹਿੰਦਾ।
ਲੈ ਵੀ ਜੇ ਬੈਠ ਇੱਥੇ।
ਮੈਂ ਤਾਂ ਬੈਠੀ ਵਾਲਾ ਹੋਇਆ
ਮੈਂ ਦਿਨ ਨਹੀਂ ਪੁੱਛਿਆ ਡਿਗਰੀ ਪੁੱਛਿਆ ਕਿਹੜੀ ਕਰੀ ਹੋਈ।
ਮੈਂ ਪਤਾ ਨਹੀਂ ਅੰਕਲ ਕਿਆ ਕਹੀ ਜਾਂਦਾ ਤੂੰ ਪੰਜ ਹੀ ਕਹਿਣਾ ਤਾਂ ਤੂੰ ਹੋਰ ਕੀ।
ਮੇਰੇ ਹੱਥ ਗੰਦੇ ਹੋ ਰਹੇ ਆ ਮੈਂ ਨੀ ਇਹਨੂੰ ਫੜ ਕੇ ਬੈਠਾ ਮੈਂ ਨੀ ਇਹਨੂੰ ਫੜ ਕੇ ਬੈਠਾ ਮੈਂ ਮੇਰੇ ਹੱਥ ਗੰਦੇ ਹੋ ਗਏ ਪੈਰ ਗੰਦੇ ਹੋ ਗਏ।
ਹੈ
ਕੋਈ ਨਾ ਨਹਾ ਦੇਣਾ ਮੈਂ ਖਾਲੀ ਤੂੰ ਦੇਖੀ।
ਹਾਂ
ਮੈਂ ਕੂਏ ਚ ਲਾਉਂਗਾ।
ਨਹਾ ਦੇਣਾ ਨਹਾ
ਕਿੱਥੇ ਬੂਏ
ਕੂਏ ਚ।
ਨਹਾ ਦੇਣਾ ਹੁਣ।
ਚ
ਕੂਏ ਚ ਜਿਹੜਾ ਪਹਿਲਾਂ ਨਹਾਇਆ ਤਾ।
ਦੁਪਹਿਰੇ।
ਗੋਹੇ ਚੋਣਾ ਗੋਹੇ ਚੋਣਾ ਗੋਹੇ ਚ।
ਉਹ ਚਿੱਠੇ 'ਚ ਕਹਿੰਦਾ ਇਹ ਮੋਟਰ ਵਗੈਰਾ ਕਹਿੰਦਾ ਹੁਣ ਕਹਿੰਦਾ ਲੈ ਕੇ ਚੱਲੋ ਮੈਂ ਹੁਣ ਮੰਨ ਲੈ ਲਾਈਟ ਨਾ ਠੱਗੀ
ਹਾਂ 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 ਜਨਰੇਟਰ ਨਾਲ ਲਾਉਣਾ ਪੈ ਜੇ ਕਰੇ।
ਫੜ ਕੇ ਬਹਿ ਹੁਣ। ਆ ਕੰਮ ਕਰ ਤੂੰ
ਹੋਰ ਤੇਰਾ ਮੂੰਹ ਕਰ ਲੈਂਦਾ ਹੈ।
ਸਿੱਧਾ ਕਰ ਭਾਈ ਉਹ ਕਹਿੰਦਾ ਨਾ ਕਿੱਥੇ ਹੋ ਗਿਆ
ਉਹ ਕਹਿੰਦਾ ਕਿ ਬੋਗਾ ਮੈਨੂੰ
ਲੈ ਆ ਫੇਰ ਆ ਜਾ ਜਾ।
ਆ
ਇਹ ਮੋਟਰਸਾਈਕਲ ਵੀ ਲਾਲ ਕਰ।
ਵੀਰ ਤਾਂ ਕੱਢ ਲੈ ਚਾਚੇ।
16 ਕਿਲੋ ਬੀਜ ਨੂੰ। 16 ਕਿਲੋ ਬੀਜ ਨੂੰ ਕਿੰਨਾ ਕਰਾ ਜੀ
ਬਲਵੀਰ ਬਾਈ ਤੇਰੇ ਕੋਲ ਦਵਾਈ ਆ ਪਨੀਰੀ ਲਾਉਣੇ ਵਾਲੀ
ਕਿਹੜੀ ਦਵਾਈ?
16 ਦਾ 20 ਕਿਲੋ 20 ਕਿਲੋ ਬੀਜ ਨੂੰ ਕਿੰਨਾ ਕੇਰਾ
ਦੱਸਾਂ ਪਤਾ ਹੁਣ ਸਾਰੀ ਲਾ ਦੂ ਇੱਕ
ਮੈਂ ਮੇਰੀ ਮਰਜ਼ੀ।
ਚਾਹੀਦਾ
20 ਕਿਲੋ ਬੀਜ ਨੂੰ ਬਾਈ ਕਿੰਨਾ ਚਾਹੀਦਾ ਦੱਸ ਹੁਣ
ਕਿਆ ਦੱਸ?
20 ਕਿਲੋ ਬੀਜ ਨੂੰ ਕਿੰਨਾ ਕਿਆਰਾ ਚਾਹੀਦਾ ਪਨੀਰੀ ਨੂੰ?
ਇੱਕ ਸਾਈਡ ਨੂੰ ਤੇਰੀਆਂ ਚਾਹੀਦੀਆਂ ਏ ਮੰਨ ਕੇ ਚੱਲ 15 ਕਰਮਾ।
20 ਕਿਲੋ ਬੀਜ ਨੂੰ ਹਾਂ।
ਇੱਕ ਸਾਈਡ ਨੂੰ ਚਾਹੀਦੀਆਂ ਤੇਰੀਆਂ 10 ਕਰਮਾ।
150
150 ਹੋ ਗਿਆ।
ਹਾਂ
ਕਿੰਨੀ ਜਗ੍ਹਾ ਬਣ ਗਈ?
ਬਣਾ ਲੈ
ਬਣਾ ਹੁਣ।
ਬਣਾ।
10 ਨੂੰ ਕਰ ਲੈ ਗੁਣਾ।
ਬਣਾਈ ਕਿੰਨੀ ਬਣ ਗਈ ਬਣਾਈ? 20 ਕਿਲੋ ਬੀਜ ਨੂੰ ਹੈ
ਹਾਂ।
ਠੀਕ ਤੀ
15 ਗੁਣਾ 10 ਬਰਾਬਰ ਤਕਸੀਮ 15 10 ਵਿਸਵੇ ਬਣੇ ਤਾਂ।
20 20 20
ਅੱਧਾ ਬੀਘਾ ਬਣ ਗਿਆ ਠੀਕ ਆ ਫਿਰ।
ਆਹੋ ਫਿਰ 10 ਵਿਸਵੇ ਜ਼ਿਆਦਾ ਕਿ ਨਹੀਂ
ਹਾਂ। ਜ਼ਿਆਦਾ ਬਣ ਗਈ? ਠੀਕ ਆ ਯਾਰ।
ਇੱਕ ਉਹੀ
ਨਹੀਂ ਸਿੱਧੀ ਹੋ ਜਾਣੀ।
ਵਿਸਵੇ ਦਾ
ਇੱਕ ਗੱਠੇ ਚ ਲਵਾਈ ਜੀ ਇੱਕ ਵਿਸਵਾ ਬਣ ਜਾਂਦਾ ਫਿਰ।
ਵਿਸਵੇ ਦੇ 3 ਕਿਲੋ 3 ਕਿਲੋ ਵਿਸਵੇ ਦਾ? ਕਿ ਮਰਲੇ ਦਾ ਕਿੰਨਾ ਹੁੰਦਾ ਇਹ?
ਉਹ ਇੱਧਰ ਫੜਦਾ ਟਰੇਲਾ ਪਿਆ ਕਹਿਣ ਲੱਗਿਆ ਉਹ।
ਹਟ ਲਾ ਉਰਾ ਇੱਧਰ ਹੋ ਜਾ ਪੁੱਤ।
ਬਹੁਤੀ ਸੰਗਲੀ ਬਰੀਕ ਜਿਹੀ ਹੋ ਜਾਂਦੀ ਹੈ ਸਿੱਧੀ ਥੋੜੀ ਜਿਹੀ
ਸਿੱਧੀ ਸਾਲੀ ਪੇ ਕੱਖ ਜੰਮਦਾ
ਦਿਖਦਾ ਦਿਖਦਾ ਜਾਲੀ ਚ ਨੂੰ।
ਤੇ ਕੱਟ ਜਾਂਦੀ
ਹਾਂ। ਉਹ ਛੇ ਕਿੱਲੇ ਤੇ ਕਿੰਨੀ ਜਗ੍ਹਾ ਲੱਗਦੀ ਆ?
ਪਰਾਂ ਨੂੰ ਰੱਖ ਥੋੜਾ ਜਿਹਾ ਪਰਾਂ ਨੂੰ ਚੱਲ ਚੱਲ ਸਿੱਧਾ ਜਾਣ ਦੇ ਸਿੱਧਾ ਜਾਣ ਦੇ ਚੱਲ
ਕਿੰਨੀਆਂ ਕਰਮਾ
ਯਾਰ ਜੀ
ਤਿੰਨ ਕਿਲੋ ਵੀ ਹੋ ਗਿਆ ਕਿੱਲੇ ਦਾ।
ਮੈਂ ਸਹੀ ਬਣਾ ਕੇ ਦੱਸੂ ਤੈਨੂੰ 10 ਵਿੱਚ ਹੀ ਬਣਾ ਕੇ
ਇਹ ਯਾਰ ਤਿੰਨ ਵਿਸਵੇ ਦੇ ਕਿੱਲੇ ਤਿੰਨ ਵਿਸਵੇ ਚਾਹੀਦੇ ਆ।
10 ਵਿਸਵੇ ਆ 30 ਕਿਲੋ ਬੀਜ ਪੈਂਦਾ।
ਹਾਂ 10 ਵਿਸਵੇ ਮੈਂ 30 ਕਿਲੋ ਪੈਣਾ।
20 ਕਿਹਾ ਅੱਛੇ ਆ ਦੱਸਾਂ ਹੁਣ।
20 ਹੈ 20 ਗਿਆ ਵਾਲਾ ਉਹਦੇ
20 ਕਿਹਾ
ਇਹ ਮਤਲਬ ਸੱਤ ਕੁ ਵਿਸਵੇ ਚਾਹੀਦਾ ਜਗ੍ਹਾ ਸੱਤ ਵਿਸਵੇ ਜਗ੍ਹਾ ਚਾਹੀਦੀ ਫਿਰ
ਹੈਂ? ਆਹੋ 7 ਤੱਕ 6 7 ਵਿਸਵੇ
ਸੱਤ ਵਿਸਵੇ ਸੱਤ ਵਿਸਵੇ ਬਹੁਤ ਹੈ
ਉਹ ਜ਼ਿਆਦਾ ਸਿੱਧੀ ਨੂੰ ਨਾ ਜਿਹੜੀ ਮੋਟੀ ਹੋਈ ਨਹੀਂ ਭਈਆ ਪੱਟ ਕੇ ਖੋਜਾ ਨਾ ਕੱਖ ਹੋਈ ਜਾਂਦਾ ਵਿੱਚ ਉਹਦੇ
ਹਾਂ। ਮੈਂ ਲਈ
ਉਹ ਪਿਛਲੇ ਸਾਲ ਮੀਂਹ ਨੇ ਇਕੱਠੀ ਹੋ ਕਰਤੀ ਸੀ।
ਹਾਂ।
ਆਈ ਬੀਜਿਆ ਦਾ ਜਿਹੜਾ ਬੀਜ ਆ ਉਹਦਾ ਮੀਂਹ ਨੇ
ਆਹੋ ਸਾਰਿਆਂ ਦੀ ਹੋਈ ਆ ਉਹ
ਸਾਰੇ ਦੇ ਹੈ ਜੀ ਉਹ ਆ
ਇੱਕ ਪਾਸੇ ਇਕੱਠੀ ਕਰਤੀ ਸੀ ਅੱਧੀ ਸਮਝ ਲਾ ਅੱਧੀ ਤੇ ਜ਼ਿਆਦਾ ਇੱਕ ਪਾਸੇ ਹੋ ਗਈ ਤੀਆ ਹਿੱਸਾ ਇੱਕ ਪਾਸੇ ਰਹਿ ਗਿਆ।
ਸਾਰਿਆਂ ਦੇ ਇੱਕ ਨਹੀਂ ਹੋਇਆ।
ਓਏ ਰਹਿਣ ਦੇ।
ਉਰੇ ਆ, ਉਰੇ ਐ ਮੈਂ ਮੈਂ
ਜਿਹੜਾ ਹਵਾ ਖੜ ਗਈ ਦੱਖਣ ਗਰਮੀ ਕਿੰਨੀ ਹੋ ਗਈ ਬਾਈ।
ਓਏ।
ਹਟ ਜਾ ਉਰੀ ਆ ਪੁੱਤ ਉਰੀ ਆ।
ਗੱਲ ਤਾਂ ਸੁਣ ਤੁਰੀ ਆ ਹਲੇ ਉਹ ਟਰਾਲਾ ਲਾਉਣ ਗਿਆ ਤਾ
ਉਰੀ ਆ ਉਰੀ ਆ ਟਰੇਲਾ ਖਲਾਉਣ ਗਿਆ ਉਹ
ਦਲੀ ਕਰੀ ਲੋਡ ਮੜਾ ਜਾ
ਟਰੈਕਟਰ 'ਤੇ ਚੜ੍ਹ ਜਾ ਫਿਰ ਚੜ੍ਹ ਜਾ ਟਰੈਕਟਰ 'ਤੇ ਜਾ। ਆ ਬੋਤਲ ਤਾਂ ਰੱਖ ਦੇ ਉਰੀ ਤੈਂ ਕਰਾਉਣਾ ਤੇ।
ਢੋਲ ਨੀ ਵਜਾਉਣਾ
ਆ। ਦੱਲੀ ਲਿਬੜ ਗਿਆ ਤੂੜੀ ਤਾੜੀ ਦਾ ਮਸ਼ੀਨ ਧੋਤੀ ਵਾਹ ਵੀ ਵਾਹ।
ਕੱਤੀ।
ਇੱਥੇ ਦਾ ਕੰਮ
ਤਾਂ ਇਹ ਇਕੱਠਾ ਇਕੱਠਾ ਜਾਂਦਾ
ਕਿੰਨੇ ਟਰਾਲੀਆਂ ਬਣੇ ਦਲੀ ਐਤਕੀ?
ਦੱਲੀ ਨੇ ਬਣਾਤੀ ਹੋਣੀ 250 ਟਰੇਲੀ। ਬਣ ਗਈ?
ਨਾ ਨਾ 350 ਬਣ ਗਈ।
350 250 ਇਹਦਾ 250 ਦੱਸੀ ਜਾਂਦਾ।
ਸਾਢੇ ਤਿੰਨ ਸਾਢੇ ਤਿੰਨ ਸੌ
ਲੁਕਾਉਂਦਾ ਇਹ ਇਨਕਮ।
ਆਈ ਦੱਸੀ ਜਾਣਾ ਉਹਨੇ ਤੁਹਾਨੂੰ ਵੀ ਤੁਸੀਂ ਨਾ ਵੀ ਤੂੜੀ ਆ ਉਹ ਤਾਂ ਦੱਸਦਾ ਵੀ ਤੂੜੀ ਵਾਲੀ ਰਹਿੰਦੀ ਕਿਤੇ ਇਹ ਵੀ ਨਾ ਲਿਆਉਣ।
ਇਹਦਾ ਪਾਰਟੀ ਕਰਨ ਦੇ ਮਾਰਾ ਕਰਦਾ ਅੱਛਾ।
ਹਾਂ।
ਦੱਲੀ ਆਏ
ਨਹੀਂ ਨਾ ਫਾਇਦਾ ਕੋਲੇਗਾ ਸੈਸੇ ਠੀਕ ਆ।
ਹਾਂ
ਹਾਂ ਹਾਂ ਆਪ
ਹਾਂ ਤਾਂ ਹੀ ਤਾਂ ਹੀ ਤਾਂ।
ਇਹ ਬਟਾਲਾ ਨੂੰ ਤੂੰ ਥ੍ਰੈਸ਼ਰ ਲੈ ਲਓ
ਵੇਚ ਕੇ ਥਰੇ ਤੂੜੀ ਵਾਲੀ ਲੈਂਦੀ ਐ ਹੈ
ਬਟਾਲਾ ਬਟਾਲਾ ਫਿਰ
ਤੂੰ ਬਟਾਲਾ ਤੂੰ ਥ੍ਰੈਸ਼ਰ ਲੈ ਲਾ
ਬਟਾਲਾ ਸੈਸਾ ਲੈ ਲਾ ਦੂਰੇ ਲੈ ਲਾ ਤੈਂ
ਵਾਧਾ ਘਾਟਾ ਕਰਨਾ
ਕਿਆ
ਕਹਿੰਦਾ ਤੂੰ ਸੈਸੇ ਚੰਗਾ
ਨਾ
ਹਾਂ
ਕਰਦਾ ਸਹੀ ਤੇ ਪਾਉਣਾ ਬਾਅਦ ਚ ਐ ਬਾਅਦ ਚ ਮੈਂ ਬਾਹਾਂ ਮੜੂਗਾ
ਉਹ ਤੈਂ ਭੱਜ ਜਾਣਾ ਚੱਲੀ
ਓਏ ਐਸੀ ਕੈਬਨ ਲਵਾ ਏਸੀ ਕੈਬਨ
ਏਸੀ ਆਪਣੇ ਕਿਆ ਕਰੂਗਾ ਤੂੰ?
ਹਾਂ ਕਿਆ ਨਹੀਂ ਕਰੂਗਾ? ਹਾਂ
ਆ ਬੋਤਲ ਰੱਖ ਦੇ ਤੋੜੀ ਟਰਾਈਆਂ ਚਾਰ ਬੋਤਲਾਂ।
ਓਏ ਮੇਰੀ ਗੱਲ ਸੁਣ ਏਸੀ ਕੈਬਨ ਦਾ ਭਾਈ ਤੂੜੀ ਤਾਂ ਨਹੀਂ ਕਰਦਾ ਨਹੀਂ ਪੈਂਦੀ ਉੱਪਰ।
ਗਰਦ ਨਹੀਂ ਗਰਦ ਦੀ ਤਾਂ
ਗਰਦ ਦੀ ਥੈਲੀ ਹੈ ਠੰਡਾ ਵਿੱਚ।
ਹੂੰ ਠੰਡਾ ਠਾਰ।
ਫੇਰ ਨਿਕਲੂਗਾ ਫੇਰ ਵੜੂਗਾ ਇਹ ਕੰਮ ਪਰੇ ਆ।
ਹਾਂ ਲੈ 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 ਤੈ
ਲੈ ਉਹਦੇ ਚੋਂ ਨਿਕਲਣਾ ਨਹੀਂ
ਇਹ ਟਰਾਲੀ ਖੋਲ੍ਹਣੀ ਪਿੱਛੇ ਫਿਰ
ਤੈ ਹੈਲਫਰ ਰੱਖ ਨਾਲ
ਜੀਏ ਨਹੀਂ ਕਰਨਾ ਜਦ ਏਸੀ ਲੱਗ ਗਿਆ ਵਿੱਚ।
ਹੈ ਆਪਣਾ ਹੈ ਤਾਂ ਹੈਗੇ ਆ।
ਹੈਲਫਰ ਰੱਖ। ਫੇਰ ਕੌਣ ਹੈ?
ਤੇ ਤੈਂ ਕਹਿੰਦਾ ਨਿਕਲਣਾ ਬਾਹਰ?
ਤਾਂ ਕਹਿੰਦਾ ਨਿਕਲਣਾ ਬਾਬੇ ਹੈ ਪਿਆ ਕਹਿੰਦੇ ਇਹੀ ਬਹਿ ਆਪਣਾ ਚਲਾ ਮਸ਼ੀਨ ਚਲਾ।
ਕੌਣ ਹੈ ਹੈਲਫਰ ਹੈ? ਆਪਣਾ ਏਸੀ ਚ ਬੈਠ ਤਾਂ
ਕੈਮਰਾ ਇੱਕ ਮਸ਼ੀਨ ਪਰ ਲੱਗ ਜਾਣਾ ਕੈਮਰੇ ਨਾਲੇ ਟਰਾਲੀ ਮਸ਼ੀਨ ਦੀ ਪੈ ਜਾਏਗਾ ਨਹੀਂ ਵਿੱਚੇ ਦੀ
ਹੋਰ ਕਿਆ ਉਦਾਂ ਹੀ ਚਲੀ ਜਾਣਾ ਉਹਨੇ।
ਫਿਰ ਤਾਂ ਮੈਂ ਸਹੀ ਹੋ ਲਿਆ ਤਾ ਯਾਰ ਹੁਣ 20 ਕਿਲੋ ਨਹੀਂ 30 ਕਿਲੋ ਸੁਣੇ
ਆਹੋ ਕਿਲੋ 3 ਕਿਲੋ ਸਮਝ ਲੈ ਬਿਸਵੇ ਦਾ ਪੈਂਦਾ
ਚਲੋ ਚੱਲ ਮੰਨ ਲਓ ਇਹ ਉਹ ਮੰਨ ਲਓ ਇਹ ਠੀਕ ਆ ਮੰਨ ਲਓ
ਉਹ ਮੰਨ ਲਓ ਯਾਰ ਕਿੱਦਾਂ ਸਾਬ ਲੱਗਿਆ ਵਾ ਲਾਉਣ ਉਹ।
ਸਾਬ ਸੂਬ ਕੋਈ ਲੈ
ਉਹ ਕਾਂ
ਉਧਰ ਬੈਠ
ਟੱਕ ਜੀ ਮਾਰੀ
ਕਾਂਟਾ ਹੋ ਗਿਆ
ਕੇ ਗੁਣਾ ਜੀ ਕਰਕੇ ਆਇਆ ਇਹ
ਸੀ
ਹਾਂ
ਟਰਾਲੇ ਦੇ ਬਹਾਨੇ ਨਾਲ ਮੋਬਾਈਲ 'ਚ ਜਾ ਕੇ
ਨਹੀਂ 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 ਟੱਕ ਜੀ ਮਾਰੀ ਦੀ ਮੈਂ।
ਇਹ ਆ ਬਾਈ।
ਉਹ ਬੋਲੇ ਰਹਿਣ ਦਾ ਫ਼ਰਕ ਪੈ ਜਾਂਦਾ।
ਹੈਂ।
ਆਹੋ
ਫਰਕ ਪੈ ਗਿਆ।
ਹਾਂ
ਕਾਹਦਾ
ਬੋਲਿਆ ਨਾ ਰਹਿਣੇ ਦਾ। ਉੱਚਾ ਸੁਣਨ ਲੱਗ ਗਿਆ।
ਕਿਦਨ ਬੀਜਣੀ ਆ ਹੁਣ
ਸੌ ਤਾਂ ਸੁਣਦਾ ਭਾਈ।
ਤੁਹਾਨੂੰ ਵੀ ਨਹੀਂ ਸੁਣਦਾ
ਹੁਣ ਵੀ ਅੰਨਾ ਹੋ ਗਿਆ।
ਇਹਨਾਂ ਨੂੰ ਜ਼ਿਆਦਾ ਸੁਣਨ ਲੱਗ ਗਿਆ ਸਭ ਕੁਝ
ਬੋਲਿਆਂ ਨੂੰ ਬੋਲਿਆਂ ਨੂੰ ਸੁਣਦਾ ਵਾ ਹੌਰਨ ਤਾਂ ਤੁਹਾਨੂੰ ਸੁਣਦਾ ਨਹੀਂ।
ਦਬੀ ਨੂੰ ਦੇਖ ਘੱਟ ਲੱਗ ਗਿਆ ਹੁਣ
ਹਾਂ
ਉਹ ਫਿਰ ਮਤਲਬ
ਬੋਲੇ ਬੋਲੇ ਨੂੰ ਘਰੀ ਜਾਂਦੇ ਹੌਰਨ ਦੇ ਲਾਗੇ ਨਹੀਂ ਹੁੰਦੇ ਦੱਸ।
ਜਿਹੜੀ ਜਿਹੜੀ ਮਤਲਬ ਦੀ ਗੱਲ ਆ ਉਹ ਸੁਣੋ।
ਦੋ ਕਿਲੋਮੀਟਰ ਪਿੱਛੇ ਹੀ ਆਈ ਜਾਂਦੇ ਕੋਈ ਉਹਦੇ ਹੌਰਨ ਨਹੀਂ ਸੁਣਦਾ ਇਹਨਾਂ ਨੂੰ।
ਉਹ ਟਰੈਕਟਰ ਬੋਲਿਆਂ ਦਾ ਗੱਡੀ ਬੋਲਿਆਂ ਦੀ ਇੱਥੇ ਮੈਂ ਜਾਈ ਸੀਗਾ
ਫੇਰ
ਬੋਲਾਂ ਦੀ ਟਰੈਕਟਰ ਬੋਲਾਂ ਦੀ ਉਹ ਗੱਡੀ।
ਹਾਂ
ਫੇਰ
ਭੋਜੇ ਮਾਜਰੇ ਵਾਲੇ ਪੁਲ ਕੋਲ ਤੇ ਇੱਥੇ ਭਲਿਆਣ ਤੱਕ ਮਗਰੇ ਆਏ।
ਅੱਜ ਲੰਘੇ ਤੁਸੀਂ? ਅੱਜ ਵੀ ਤਾਂ ਗਏ ਆ
ਨਹੀਂ ਨਹੀਂ ਚਾਰ ਦਿਨ ਦੀ ਗੱਲ ਆ ਪੰਜ ਦਿਨ ਦੀ।
ਚਾਰ
ਪਾਸੇ ਉੱਥੇ ਦੀ ਗੱਲ ਆ
ਨਹੀਂ ਅੱਜ ਵੀ ਅੱਜ ਤੇਰੀ ਗੱਡੀ ਇੱਧਰ ਨੂੰ ਗਈ ਤੂੰ ਚਲਾਉਣ ਤਾਂ?
ਪੰਜ ਦਿਨ ਦੀ ਗੱਲ ਹੈ
ਅੱਜ ਨਹੀਂ। ਕੱਲ ਗਏ ਆ
ਕੱਲ ਗਏ ਤੇ
ਅੱਜ ਗਿਆ ਤਾ ਮੈਂ ਮੈਂ ਗਿਆ ਤਾ ਸ਼ਾਮ ਨੂੰ ਮੇਰੇ ਵਾਲੀ ਗੱਡੀ।
ਸ਼ਾਮ ਨੂੰ ਇੱਧਰ
ਸਵੇਰੇ
ਕੱਲ ਗਏ ਤੇ ਕੱਲ੍ਹ- ਉਹ
ਇਹਦੀ ਵਾਲੀ ਗੱਡੀ
ਕੱਲ ਗਏ ਤੇ
ਕੱਲ ਗਏ ਤੇ ਕੱਲ ਅਸੀਂ ਉੱਥੇ ਜਾ ਕੇ ਚਮਕੌਰ ਸਾਹਿਬ
ਕੱਲ ਗਏ ਤੇ
ਨਹੀਂ ਅੱਜ ਜਦ ਅਸੀਂ ਉੱਥੇ ਬੇਲੇ ਤੇ ਆਏ ਆ।
ਅੱਜ ਨਹੀਂ ਅੱਜ ਨਹੀਂ।
ਜਦ ਤੇਰੀ ਗੱਡੀ ਮੈਨੂੰ ਲੱਗ ਚੰਡੀਗੜ੍ਹ ਨੰਬਰ ਨਹੀਂ ਤੇਰੀ ਵਾਲੀ ਗੱਡੀ ਦਾ
ਹਾਂ ਚੰਡੀਗੜ੍ਹ ਆ।
ਫਿਰ ਰਹਿ ਗਈ ਗੱਡੀ ਹੈ ਕਿੱਥੇ ਤੇਰੀ?
ਕੌਣ ਲੈ ਕੇ ਲੈ ਕੇ ਗਿਆ ਭਲਾ ਕੋਈ
ਨਾ ਨਾ ਗੱਡੀ ਬੈਂਚ ਖੜੀ ਕਰਾਂ। ਸਵੇਰ ਦੀ ਉਹ।
ਫੇਰ ਭੁਲੇਖਾ ਲੱਗ ਗਿਆ ਫੇਰ ਹੋਰ
ਕੱਲ ਗਏ ਤੇ ਭਾਈ
ਕੱਲ ਗਏ ਤੇ ਅਸੀਂ ਕੱਲ ਗਏ ਤੇ ਅਸੀਂ ਉੱਪਰ
ਓਏ ਇੱਕ ਅਮਨੇ ਕੋਲ ਅਮਨੇ ਅਮਨਾ ਵੀ ਲਾਈ ਫਿਰ ਤਾਂ ਰਾਤ ਕਦੋਂ ਉਹੀ ਥੋੜੇ ਵਾਲੀ ਤੇ ਰਾਤ।
ਤੇਰਾ ਹਾਂ ਤੇਰਾ ਨਿਕਲ ਜਾਂਦਾ ਮੇਰੇ ਹੀ ਹੈ ਹਾਂ ਮੈਂ ਕਿ ਨਿਕਲ ਜਾਂਦਾ ਤੇਰਾ
ਮੇਰੇ ਉਹ ਮੈਂ ਹੀ ਤਾਂ।
ਤੂੰ ਉਧਰ ਨੂੰ ਗਿਆ ਆਪਣੇ ਘਰ ਨੂੰ ਗੱਡੀ ਬਹੁਤ ਤੇਜ਼ ਗਈ ਐ ਇੱਧਰ ਨੂੰ।
ਹਾਂ।
ਹਾਂ ਕਿਤੇ ਸਮਾਰਾ ਡਰਾਈਵਰ ਹੈ
ਧੂਣਾ ਕੱਢ ਲਈ
ਨਹੀਂ ਆ ਫਿਰ।
ਇੱਧਰ ਗਿਆ ਕਿਤੇ ਮਾਂ ਡਰਾਈਵਰ ਹੁਣ ਮੈਂ।
ਹਾਂ ਗੋਲੀ ਬੋਲਾ ਕਹਿੰਦਾ ਉਹਨੂੰ ਵੀ ਨੀ ਦੇਖਿਆ।
ਚੱਲ ਇਹ ਤਾਂ ਗੱਡੀ ਬਹੁਤ ਟੌਪ ਦੀ ਚਲਾਉਂਦਾ
ਹੂੰ?
ਤੂੰ ਉਹਨੂੰ ਦੇਖਿਆ?
ਨਹੀਂ।
ਬਸ ਫਿਰ ਮੈਂ ਗੱਡੀ ਦੇਖ ਲਈ।
ਹਾਂ ਜੇ ਦੇਖਣ ਲੱਗ ਜਾਂਦਾ
ਉਹ ਟਾਈਮ ਗੱਡੀ ਕਿੱਥੇ ਦਿਖਦੀ ਆ ਉਹ ਟਾਈਮ ਕਿੱਥੇ ਦਿਖਦਾ ਕੋਈ ਬੰਦੇ ਨੂੰ?
ਹਾਂ ਹਾਂ ਜੇ ਦੂਰ ਦੇਖਣ ਲੱਗ ਜਾਂਦਾ ਫਿਰ
ਗੱਡੀ ਆਈ ਬਿਨਾਂ ਬ੍ਰੇਕਾਂ
ਦੇਖਤਾ ਜਾਣਦਾ ਨਹੀਂ ਤਾਂ ਬ੍ਰੇਕਾਂ ਵੱਜਣੇ ਕਾੜ ਦੇ ਕੇ ਮੈਨੂੰ ਛੱਡ ਕੇ ਨਹੀਂ ਲੱਗ ਸਕਦਾ ਇਹ ਮੈਂ ਥੋੜਾ ਉੱਲੇ ਜਤਾ
ਹੂੰ
ਹਾਂ।
ਅਬ ਤੂੰ ਆ ਗਿਆ ਨਾ ਮੈਂ ਉਹਲੇ ਚ ਤਾਂ।
ਹਾਂ ਮੈਂ ਇੱਧਰ
ਤੂੰ ਆੜ ਚ
ਮੇਰੇ ਪਰ ਕਹਾਂ ਇਲਜ਼ਾਮ ਦਾ ਵੀ ਮੈਂ ਹੱਟਦਾ
ਦਾ ਤੂੰ ਲੱਗ ਗਿਆ ਮੈਂ ਗੱਗੇ ਵਾਲੀ ਗੱਡੀ ਐ ਗੱਡੀ ਵਾਲੀ ਮੈਂ ਗੱਗੇ ਵਾਲੀ ਆ ਗੱਡੀ।
ਮੈਂ ਨਹੀਂ ਦੇਖਿਆ
ਇਹ ਮੁੜੀ ਨਹੀਂ ਮੈਂ ਕਿਸੇ ਹੋਰ ਦੀ ਹੋਣੀ ਆ। ਫਿਰ ਅਮਲੇ ਨਾਲ ਨੂੰ ਮੁੜ ਗਿਆ ਐ। ਸਾਹਿਬ ਜੋਤਰਾ ਦੇ ਨੂੰ।
ਆਹੋ।
ਅਮਨਾ ਛੱਡ ਛੱਡਣ ਗਿਆ ਤਾਂ ਹੁਣ ਇਹਨੂੰ।
ਬਸ ਬਸ ਫਿਰ। ਬੁੱਥੀ ਦਾ ਹੁਣੇ ਕਾਕੇ ਨੂੰ ਦੇਖ ਕੇ ਚੱਲ।
ਹੂੰ।
ਕਾਕੇ ਦਾ ਹੀ ਦਿਲ ਯਾਰ ਕੁਛ
ਮੇਰਾ ਹੋ ਗਿਆ।
ਹਾਂ ਉਹ ਫਿਰ ਹਨੇਰਾ ਹੋ ਗਿਆ ਜਦ।
ਹੌਲੀ ਹੌਲੀ ਪਤਾ ਲੱਗੂਗਾ
ਹੌਲੀ ਹੌਲੀ ਕਿਸ ਤਰ੍ਹਾਂ ਪਤਾ ਲੱਗੂ
ਹੌਲੀ ਹੌਲੀ
ਉਹ ਭਾਈ ਮੇਰੀ ਗੱਲ ਸੁਣ ਲੈ ਆਪਣੇ ਪਿੰਡ ਪਹਿਲਾਂ ਵੀ ਇਹ ਕੰਮ ਹੋਇਆ ਤਾਂ ਉਹਨਾਂ ਕਾਲੇ ਨਾਲ।
ਹੂੰ ਹੂੰ
ਉਹ ਉਹ ਮਿਲਿਆ ਹੁਣ ਮਿਲਿਆ ਗੱਡੀ ਉਹਦੀ ਦੇਖ ਲੈ।
ਗੱਡੀ ਆ ਦੇਖ ਲੈ ਕੈ ਸਾਲ ਬਾਅਦ ਮਿਲੀ ਸੀ?
ਹਾਂ
12 ਚ ਖੋਇਆ ਤੀ ਮੈਂ ਕਹਿੰਦਾ 23 ਚ ਮਿਲਿਆ ਤਾ।
ਤੇਈ ਚ ਗੱਡੀ ਮਿਲੀ
ਤੇਜ਼ ਗੱਡੀ ਮਿਲੀ ਐ।
ਹਾਂ
ਬੰਦਾ ਅਗਲਾ ਹੀ ਮਿਲਿਆ ਬੰਦਾ ਮਿਲਿਆ ਹੀ ਨਹੀਂ।
ਬੰਦਾ ਤਾਂ ਮਿਲਿਆ ਹੀ ਨਹੀਂ
ਬੰਦਾ ਤਾਂ ਨਹੀਂ ਮਿਲਿਆ।
ਬੰਦਾ ਨਹੀਂ ਬੰਦਾ ਤਾਂ ਯਾਰ ਜੇ ਮੇਰੀ ਗੱਲ ਸੁਣ ਲੈ ਜੇ ਵਿੱਚੋਂ ਉਹਦਾ ਕਿਆ ਮਿਲਣਾ ਉਹਦਾ?
ਬੰਦਾ ਤਾਂ ਕਿੱਥੇ ਮਿਲਣਾ
ਨਾ
ਕਿ ਨਹੀਂ? ਲੋਹਾ ਲੋਹਾ ਤਾਂ ਹੋ ਜੀ ਪਿਆ ਰਹਿੰਦਾ। ਪਾਣੀ ਚੋਂ ਕੱਢੀ ਹੋਈ ਇੰਨੀਆਂ ਲੀਰਾਂ ਲੂਰਾਂ।
ਨਾ ਉਹ ਬਾਈ ਪਿਆ ਪਤਾ ਨਹਿਰ ਮਾ ਕਿਆ ਕੁਛ ਪਿਆ ਥੱਲੇ।
ਆ ਉੱਥੇ ਬੈਠ ਰਹੇ ਆਪਾਂ ਚੱਕੀ ਪਰ। ਹੂੰ
ਪਿੱਛੇ ਜੇ ਇੱਕ ਵਾਰੀ ਬੰਦ ਹੋਈ ਸੀ ਬਹੁਤ ਚਿਰ ਹੋ ਗਿਆ।
ਉਹ ਬਹੁਤ ਪੱਕੀ ਨਹਿਰ।
ਹਾਂ ਜਾਂ ਟੁੱਟੀ ਦੀ ਇੱਥੇ ਤੋੜੀ ਤੀ ਜਦ। ਇੱਥੇ ਆਪਣੀ ਨਦੀ ਨੂੰ ਟੁੱਟ ਗਈ ਤੀ ਇਹ।
ਹਾਂ ਇਹ ਫਿਰ ਰੇੜੀਆਂ ਕੋਲ
ਪਥਰੇੜੀਆਂ ਕੋਲ ਨੂੰ।
ਅੱਛਾ।
ਜਦ ਪਿਛਲਾ ਪਾਣੀ ਵੀ ਮੁੱਲਾ ਤਾਂ ਜਿਹੜਾ ਹੋਣਾ ਤਾਂ ਹੋਣਾ ਹੀ ਤਾਂ ਪਿਛਲਾ ਵੀ ਪਿੱਛੇ ਨੂੰ ਮੁੜਿਆ ਆ। ਗਾਹਾਂ ਨੂੰ ਜਾਂਦਾ ਤਾਂ।
ਹਾਂ ਅੱਛਾ।
ਹਾਂ। ਆ ਰੋਹੀ ਇਹਦਾ ਦਿਨ ਤੇ। ਕਹਿੰਦੇ ਸਾਲਾ ਮੀਂਹ ਨਹੀਂ ਪਿਆ ਕੁਛ ਨਹੀਂ ਹੋਇਆ।
ਉਹ ਨਾਲੇ ਬੰਦ ਕਿ
ਕਹਿੰਦੇ ਨਦੀ ਜਿਹੜੀ ਫਿਰਦੀ ਉੱਪਰ ਦੀ ਬੰਨਣਾ ਥਾਈ
ਰੋਡਾ ਸਾਡਾ ਕਹਿੰਦਾ ਕਹਿੰਦਾ ਬਾਬੇ
ਨਹੀਂ ਬੰਦ ਇਹ ਕਿੱਥੇ ਤੇ
ਹੈ
ਕਹਿੰਦਾ
ਹੋਣੀ ਇਹ ਨੰਗਲ ਤੇ ਬੰਦ ਹੁੰਦੀ ਆ ਡੈਮ ਤੇ
ਨੰਗਲ ਤੇ ਬੰਦ ਹੋਣੀ ਆ ਇਹ ਡੈਮ ਤੇ।
ਹਾਂ ਡੈਮ
ਕਿਆ ਨਹੀਂ ਮੈਂ ਕਹਿੰਦਾ ਉੱਥੇ ਭਗੌੜ ਸਾਹਿਬ ਤੇ ਲੰਮੀ ਆ ਇਹ ਬੰਦ ਹਾਂ।
ਵੀ ਕਿੰਨਾ ਪਾਣੀ ਭਰਨਾ ਹਾਂ ਹਾਂ।
ਉੱਪਰ ਦੀ ਹੋਣੀ ਆ ਇਹ।
ਉਹ ਬਾਬੇ ਤੂੰ ਪਾਣੀ ਦੇ ਲੈ ਕਿੰਨਾ ਉਤਰਿਆ ਹੋਣਾ
ਡੈਮ ਤੇ ਆਉਂਦਾ
ਦੇਖ ਲਾ
ਟੁੱਟੇ ਤੇ ਬਾਅਦ ਸਾਰੀ ਖਾਲੀ ਹੋ ਕੇ ਫੇਰ ਪਾਣੀ ਬੰਦ ਹੋਇਆ ਹੋਣਾ।
ਖੜੀ ਹੋਣੇ
ਜਿਆਦਾ ਸਮਾਨ ਬਹੁਤ ਨਿਕਲਿਆ ਮੋਟਰ ਮੋਟਰਸਾਈਕਲ ਵਿੱਚ ਤੇ ਕਹਿੰਦੇ ਨਹਿਰਾਂ ਦੇ ਮੋਟਰਸਾਈਕਲ ਸਾਈਕਲ ਬਹੁਤ ਕੁ ਨਿਕਲਿਆ ਤੇ ਯਾਰ
ਉਹ ਜਿੱਥੇ ਤੱਕ ਲੈਵਲ ਨਦੀ ਕੰਨੀ ਨੂੰ ਗਿਆ ਉੱਥੇ ਪਾਣੀ ਆ ਗਿਆ ਸਾਰਾ ਹੀ
ਯਾਰ ਜਿੱਥੇ ਟੁੱਟ ਗਈ ਉੱਥੇ ਨੇ ਆਪਣੇ ਆਪ ਨੀਵੇਂ ਹੋ ਜਾਣਾ।
ਉਹ ਤੁਸੀਂ ਉਹਦੀ ਰੇ ਤਾਰਾਂ ਨਿਕਾਲ ਰੇ ਤਾਰਾਂ ਨਹੀਂ ਕਰਾਂ।
ਹੈ? ਕਿਆ ਜੀ?
ਰੇ ਤੇ ਤਾਰੋ ਜਾਓ।
ਤਾਰ ਦੇਣਾ ਹੁਣ। ਹੁਣ ਰਾਤ ਆਪਣੀ ਉਹ ਹੈ।
ਲੈ।
ਹੈ? ਹੁਣ ਰਾਤ ਆਪਣੀ ਉਹ ਨਹਾ ਕੇ ਪੈ ਜਾਣਾ ਰੋਟੀ ਖਾ ਕੇ ਦੋ ਦੋ ਫੁਲਕੇ।
ਉਹ ਰਾਤ ਨੂੰ ਰੇਹ ਤਾਰਨ ਲੱਗ ਗਏ
ਨਾ ਬਾਪ ਤਾਰਦਾ ਹੁਣ ਉਰਲੀ ਸਾਈਡ ਤਾਰਨੇ ਦਾ।
ਜਾਓ ਤਾਰ ਦੋ।
ਜਾਓ ਰਾਖੀ ਬੈਠਾ ਉਹਨੂੰ ਕਹਿ ਮੱਛਰ ਦੇ ਖੜਾਇਆ
ਉਹ ਰਾਖੀ ਬੈਠਾ
ਉਹ ਆਉਂਦੇ ਵੀ ਹਲਦੇ ਮੱਛਰ ਲੜਨ ਲੱਗ ਗਏ ਲੱਤਾਂ ਬਾਉ ਦੇਖ ਆਉ ਦੇਖ ਲੱਗ ਗਿਆ
ਹੋਰ ਠੀਕ ਹੈ
ਡਾਏ ਡਾਏ ਦਾ
ਲੱਤਾਂ ਬਾਹ ਮਾਰਨ ਚੱਲ ਵੇ
ਹਾਂ
ਡਾਏ ਦਾ ਕੰਮ ਆ
ਤਾਰੇ ਇਹ
ਹਾਂ
ਹੈਂ
ਚੱਲ ਵੇ
ਡਾਏ ਦਾ ਕੰਮ ਆ
ਹੋਰ
ਦਾਇਰਾ ਕੰਮ ਆ।
ਹੈ
ਚੱਲ ਚੱਲੀ ਓਏ।
ਆਵੇ ਬੈਠਾ ਉੱਥੇ।
15 ਲੈ ਲੈ ਤੂੰ ਦੇਖ ਲੈ ਕਿੰਨੇ ਬਣ ਗਏ।
ਯੂਰੀਆ ਹੁੰਦਾ ਫੇਰ ਵੀ ਕਹਿੰਦਾ ਡਾਏ ਦਾ ਕੰਮ ਆ ਭਾਈ।
ਨਹੀਂ ਮੇਰੇ ਮੱਛਰ ਕੋਈ ਨਹੀਂ ਲੜਿਆ।
ਚੱਲ।